ਇਹ ਦ੍ਰਿਸ਼ ਨੇ ਹੁਸ਼ਿਆਰਪੁਰ ਦੇ ਬੱਸੀ ਗੁਲਾਮ ਹੁਸੈਨ ਸ਼ੇਰਪੁਰ ਟਿੱਬੀ ਪਿੰਡ ਦੇ। ਇੱਥੇ ਚੱਲ ਰਹੀਆਂ ਜੀਸੀਬੀ ਮਸ਼ੀਨਾਂ ਕਿਸੇ ਸਰਕਾਰੀ ਪ੍ਰੋਜੈਕਟ 'ਚ ਨਹੀਂ ਜੁਟੀਆਂ, ਸਗੋਂ ਇੱਥੇ ਵੱਡੇ ਪੱਧਰ ਤੇ ਗੈਰ ਕਾਨੂੰਨੀ ਮਾਈਨਿੰਗ ਕੀਤੀ ਜਾ ਰਹੀ ਹੈ। ਜਾਂਚ 'ਚ ਇਹ ਵੀ ਪਾਇਆ ਗਿਆ ਕਿ ਪ੍ਰਸ਼ਾਸਨ ਨੂੰ ਇਸ ਕੰਮ ਦੀ ਪੂਰੀ ਜਾਣਕਾਰੀ ਹੈ, ਪਰ ਉਹਨਾਂ ਨੂੰ ਹਰ ਮਹੀਨੇ ਬਣਦਾ ਹਿੱਸਾ ਪਹੁੰਚ ਜਾਂਦਾ ਹੈ, ਜਿਸ ਕਰਕੇ ਇੱਥੇ ਕੋਈ ਕਾਰਵਾਈ ਨਹੀਂ ਹੁੰਦੀ। ਦਿਨ ਦਿਹਾੜੇ ਸੈਂਕੜੇ ਮਜ਼ਦੂਰ ਇੱਥੇ ਕੰਮ ਕਰਦੇ ਨੇ, ਜਿਨ੍ਹਾਂ ਨੂੰ ਇਹ ਤੱਕ ਨਹੀਂ ਪਤਾ ਕਿ ਇਹ ਜ਼ਮੀਨ ਦਫਾ 4 ਦੇ ਤਹਿਤ ਆਉਂਦੀ ਹੈ ਅਤੇ ਇੱਥੇ ਮਾਈਨਿੰਗ ਕਰਨਾ ਗੈਰ ਕਾਨੂੰਨੀ ਹੈ।
ਇਸ ਬਾਰੇ ਸਾਨੂੰ ਨਹੀਂ ਪਤਾ ਜੀ।
ਹਾਂਜੀ।
ਇਸ ਬਾਰੇ ਸਾਨੂੰ ਨਹੀਂ ਕੁਝ ਪਤਾ ਜੀ। ਇਹ ਬਾਹਰ ਕੰਡੇ ਜਾਤੀ ਗੱਲ।
ਤੁਸੀਂ ਕੀ ਕਰਦੇ ਹੋ? ਉਹਨਾਂ ਕੋਲ ਕੰਮ ਕਰਦੇ ਹੋ ਕਿ?
ਕੰਮ।
ਅੱਛਾ, ਕੰਡਾ ਕਿੱਥੇ?
ਉਹ ਹੈਗਾ ਜੀ ਰੋਡ। ਇਹਨਾਂ ਦੇ ਬਾਰੇ ਠੇਕੇਦਾਰਾਂ ਨੂੰ ਪਤਾ ਹੋਊਗਾ ਜੀ, ਆਪਾਂ ਨੂੰ
ਪਰ ਨਹੀਂ, ਜਿਹੜਾ ਉੱਥੇ ਕੰਮ ਕਰ ਰਿਹਾ ਉਹ ਵੀ ਜ਼ਿੰਮੇਵਾਰ ਆ। ਜੇ ਕੱਲ ਨੂੰ ਪੁਲਿਸ
ਆਈ ਹੁਣ ਤਾਂ ਅਸੀਂ ਤੇ ਗੱਡੀਆਂ ਵਾਲੇ ਭਰਨ ਵਾਲੇ ਆ, ਭਰਾਉਣ ਵਾਲੇ ਆ।
ਅੱਛਾ।
ਹਾਂਜੀ, ਸਾਰੇ ਜਿੰਨੇ ਵੀ ਆ, ਡਰਾਈਵਰ ਆ, ਲੇਬਰ ਆ।
ਅੱਛਾ, ਅੱਛਾ, ਚਲੋ ਡਰਾਈਵਰ।
ਇਸ ਸੰਬੰਧੀ ਜਦੋਂ ਜ਼ਿਲ੍ਹੇ ਦੀ ਡਿਪਟੀ ਕਮਿਸ਼ਨਰ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਜਾਂਚ ਚੱਲ ਰਹੀ ਹੈ ਅਤੇ ਤੱਥ ਸਾਹਮਣੇ ਆਉਣ ਤੇ ਹੀ ਕਾਰਵਾਈ ਕੀਤੀ ਜਾਵੇਗੀ।
प्रशासन ज़रूर कार्रवाई कर रही है। जिले में बहुत सारे एफआईआरस भी हुए हैं, बहुत सारे रेड्स भी हुए हैं, लेकिन इस तरह के जो गलत ਅਨਸਰ ਹੈ ਸੁਸਾਇਟੀ ਦੇ ਵਿੱਚ, ਉਹ ਆਪਣੀ ਜਿਹੜੀ ਕਾਰਗੁਜ਼ਾਰੀ ਹੈ ਉਹਦੇ ਵਿੱਚ ਸੁਧਾਰ ਨਹੀਂ ਲਾ ਰਹੀ ਹੈ। ਲੇਕਿਨ ਪ੍ਰਸ਼ਾਸਨ ਔਰ ਪੁਲਿਸ ਪ੍ਰਸ਼ਾਸਨ ਦੇ ਐਫਰਟਸ ਨੂੰ ਇੰਟੈਂਸੀਫਾਈ ਕਰਨ ਦੀ ਸਾਡੇ ਵੱਲੋਂ ਪੁਰਜ਼ੋਰ ਕੋਸ਼ਿਸ਼ ਹੋਊਗੀ।
ਜ਼ਮੀਨ ਮਾਲਕਾਂ ਨੂੰ ਕੁਝ ਪੈਸੇ ਦੇ ਕੇ ਠੇਕੇਦਾਰਾਂ ਵੱਲੋਂ ਚਲਾਇਆ ਜਾ ਰਿਹਾ ਇਹ ਧੰਦਾ ਸਰਕਾਰ ਦੇ ਭੂ ਮਾਫੀਆ ਸੰਬੰਧੀ ਬਣੇ ਕਾਨੂੰਨਾਂ ਦੀ ਸ਼ਰੇਆਮ ਧੱਜੀਆਂ ਉਡਾ ਰਿਹਾ ਹੈ। ਹੁਸ਼ਿਆਰਪੁਰ ਤੋਂ ਸਮੀਰ ਵਸ਼ਿਸ਼ਟ, Jagbani ਟੀਵੀ।